ਮੈਨੂੰ ਹਾਰਟ ਦੀ ਪ੍ਰੋਬਲਮ ਸੀ। ਮੇਰੇ ਪਹਿਲਾਂ ਚੌਦਾਂ ਸਟੰਟ ਪਿਆ ਸੀ।
ਅੱਛਾ।
ਇਹ ਸਤਾਰਾਂ ਚ ਮੈਂ ਬਾਲ ਖਲਾਏ।
ਹਾਂਜੀ।
ਇਹਦਾ ਵਿਚਾਰੇ ਦਾ ਘਰ ਵੀ ਗਿਰਵੀ ਰੱਖਿਆ ਗਿਆ। ਇੱਧਰ ਆਓ ਤੁਸੀਂ ਮਾੜਾ ਜਿਹਾ। ਇਹਦੀ ਕੰਡੀਸ਼ਨ ਕੀ ਆ? ਚਲੋ ਹੁਣ ਤਾਂ ਬੜਾ ਵਧੀਆ ਤੁਰਦਾ। ਜਿਸ ਦਿਨ ਪਹਿਲੇ ਦਿਨ ਆਇਆ ਸੀ ਤੇ ਬੜੇ ਹਾਲਾਤ ਖਰਾਬ ਸੀ।
ਬਹੁਤ ਮਾੜੇ ਹਾਲਤ ਸੀ।
ਇਹਦਾ ਵਿਚਾਰੇ ਦਾ ਨਾ ਘਰ ਵੀ ਗਿਰਵੀ ਰੱਖਿਆ ਗਿਆ, ਠੀਕ ਹੈ? ਪੰਜ ਲੱਖ ਰੁਪਇਆ ਹੋਰ ਮੰਗ ਰਹੇ ਨੇ ਤੋਂ ਘਰ ਵਿਕ ਗਿਆ, ਗਿਰਵੀ ਰੱਖਿਆ ਹੋਇਆ, ਪੰਜ ਲੱਖ ਹੋਰ ਲਿਆ, ਫੇਰ ਤੇਰਾ ਇਲਾਜ ਹੋਊਗਾ।
ਹਾਂ
ਸਟੰਟ ਵੀ ਪਏ, ਪੇਸਮੇਕਰ ਵੀ ਪਿਆ, ਪ੍ਰੋਬਲਮ ਫੇ ਉੱਥੇ ਹੀ ਸੀ।
ਦੋ ਵਾਰੀ ਐਂਜੀਓਗ੍ਰਾਫੀ ਕਰਾਈ ਹੈ, ਇੱਕ 'ਚ ਬਲੋਕੇਜ ਸੀ, ਪਹਿਲਾਂ ਦੋ ਬਲੋਕੇਜ ਸੀ, ਹੁਣ ਇੱਕ ਬਲੋਕੇਜ ਰਹਿ ਗਈ ਦੂਜੀ ਵਾਰ।
ਰਹਿ ਗਈ।
ਮੈਂ ਸਰ ਜਾਪਾਨ ਤੋਂ ਆਇਆ ਜੀ ਸਪੈਸ਼ਲ ਇਸੇ ਹੀ ਦਵਾਈ ਨੂੰ ਲੈਣ ਲਈ। ਮੇਰੇ ਨਾ ਇੱਕ ਨਾੜ ਬਲੌਕ ਆ ਹਾਰਟ ਦੀ ਤੇ ਮੇਰਾ ਟ੍ਰੀਟਮੈਂਟ ਚੱਲਦਾ ਜਾਪਾਨ ਤੋਂ।
ਮੈਨੂੰ ਮੇਰਾ ਬਲੱਡ ਪ੍ਰੈਸ਼ਰ ਔਰ ਕੋਲੇਸਟ੍ਰੋਲ ਹਾਈ ਰਹਿੰਦਾ। ਮੈਂ ਬਹੁਤ ਦਵਾਈਆਂ ਖਾਧੀਆਂ, ਘੱਟੋ ਘੱਟ ਪੰਦਰਾਂ ਵੀਹ ਲੱਖ ਰੁਪਏ ਦੀ ਮੈਂ ਦਵਾਈ ਖਾ ਲਈ ਆ, ਮੈਨੂੰ ਆਰਾਮ ਨਹੀਂ ਆਇਆ। ਇੱਥੋਂ ਮੈਂ ਪੰਦਰਾਂ ਦਿਨ ਮੈਡੀਸਿਨ ਹੁਣ ਲੈ ਕੇ ਗਈ ਆ ਤੇ ਮੈਨੂੰ ਕਾਫੀ ਆਰਾਮ।
ਤੁਹਾਡੀ ਲੱਤਾਂ ਦੀ ਬਲੋਕੇਜ ਕੀ ਹੁੰਦਾ ਬੇਸਿਕਲੀ?
ਆਹ ਦੇਖੋ, ਇਹਦੀ ਲੱਤਾਂ ਕਾਲੀਆਂ ਹੋ ਗਈਆਂ ਸੀਗੀਆਂ, ਹੁਣ ਤਾਂ ਬਹੁਤ ਠੀਕ ਹੈ। ਆ ਜਿਵੇਂ ਡੱਬ ਖੜੱਬੀਆਂ ਹੋ ਗਈਆਂ ਨੇ, ਇਹ ਸਾਰੀਆਂ ਕਾਲੀਆਂ ਸੀਗੀਆਂ ਪਹਿਲਾਂ।
ਕੀ ਆ ਤੁਹਾਡਾ ਜੀ?
ਮੇਰੀ ਬਲੋਕਿੰਗ ਸੀ, ਹਾਂ, ਸੌ ਪਰਸੈਂਟ।
ਸੌ ਪਰਸੈਂਟ ਬਲੋਕੇਜ ਸੀ?
ਹਾਂਜੀ।
ਡਾਕਟਰ ਨੇ ਤੁਹਾਨੂੰ ਕਿਹਾ ਸੀਗਾ?
ਆਪਰੇਸ਼ਨ ਕਰਾਇਆ ਜੀ।
ਤਾਂ ਸੀ ਨਾ ਪੌੜੀ ਚੜ ਸਕਦਾ ਸੀ, ਹੁਣ ਠੀਕ ਹੈ।
ਹੁਣ ਠੀਕ ਹੈ, ਦਵਾਈ ਇੱਥੇ ਖਾ ਰਹੇ ਹੋ? ਅੱਛਾ, ਫਸਟ ਟਾਈਮ ਆਏ ਹੋ। ਕੀ ਤੁਹਾਨੂੰ ਵੈਸੇ ਕੀ ਪ੍ਰੋਬਲਮ ਇਧਰ ਨੂੰ?
ਮੇਰੇ ਮਿਸਿਸ ਦਾ ਬਲੌਕੇਜ ਸੀਗੀ।
ਬਲੋਕੇਜ ਸੀਗੀ। ਪਹਿਲਾਂ ਕੁਝ ਕਰਵਾਇਆ ਸਟੰਟ ਜਾਂ ਕੁਝ?
ਨਾ, ਸਟੰਟ ਇੱਕ ਪਿਆ।
ਸਟੰਟ ਪਿਆ ਹੋਇਆ ਜੀ।
ਸਾਨੂੰ ਅੱਜ ਫਿਰ ਦੱਸ ਪਏ ਸੀ ਬਾਬਾ ਜੀ ਦੇ, ਤੇ ਅੱਜ ਅਸੀਂ ਪਹਿਲੀ ਵਾਰੀ ਆਏ ਹਾਂ ਇੱਥੇ।
ਪਰਮਾਤਮਾ ਮਿਹਰ ਕਰੇ ਜੀ। ਕੀ ਨਾ ਤੁਹਾਡਾ ਜੀ?
ਮੈਂ ਹਰਜੀਤ ਸਿੰਘ ਥਾਣੇਦਾਰ, ਨਵਾਂਸ਼ਹਿਰ ਡਿਸਟ੍ਰਿਕਟ ਤੋਂ, ਸ਼ਹੀਦ ਭਗਤ ਸਿੰਘ ਨਗਰ ਤੋਂ। ਮੈਨੂੰ ਹਾਰਟ ਦੀ ਪ੍ਰੋਬਲਮ ਸੀ। ਮੇਰੇ ਪਹਿਲਾਂ ਚੌਦਾਂ ਸਟੰਟ ਪਿਆ ਸੀ।
ਅੱਛਾ।
ਇਹ ਸਤਾਰਾਂ ਚ ਮੈਂ ਬਾਲ ਖਲਾਏ। ਇਹ ਇੱਕ ਇਹ ਸ਼੍ਰੀਮਾਨ ਚੈਤਗੀ ਮੈਨੂੰ ਇੱਕ ਇਸ ਮਹੀਨੇ ਕਹਿੰਦੇ ਤੁਹਾਡਾ ਬਾਲ ਅਟੈਚਮੈਂਟ ਹੋ ਗਿਆ ਕਿ ਬਾਲ ਚੇਂਜ ਕਰਨਾ। ਤੇ ਬਾਬਾ ਜੀ ਨੂੰ ਮੈਂ ਕਾੜਾ ਦੇ ਆਪਣੇ ਫੇਸਬੁੱਕ ਦੇਖਿਆ। ਦੇਖਣ ਤੋਂ ਬਾਅਦ ਮੈਂ ਇਹਨਾਂ ਬਾਬਾ ਜੀ ਨੂੰ ਮਿਲਿਆ। ਹੁਣ ਮੈਂ ਬਿਲਕੁਲ ਠੀਕ ਹੈ, ਮੈਨੂੰ ਕੋਈ ਸਾਹ ਨਹੀਂ ਚੜਦਾ। ਜੋ ਮੈਂ ਕਾੜਾ ਪੀਣਾ, ਚੌਥਾ ਕਾੜਾ ਪੀ ਪੀਤਾ ਜੀ।
ਅੱਜ ਉੱਥੇ ਕਾੜਾ ਆ ਗਿਆ?
ਹਾਂਜੀ ਹਾਂਜੀ, ਹੋਰ ਬਿਲਕੁਲ ਠੀਕ ਹੈ ਬਿਲਕੁਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾ ਤੁਹਾਡਾ ਜੀ?
ਸੁਰਿੰਦਰ ਕੌਰ।
ਕਿੱਥੋਂ ਆਏ ਹੋ ਤੁਸੀਂ?
ਨੂਰ ਮਹਿਲ ਤੋਂ।
ਕੀ ਕੀ ਪ੍ਰੋਬਲਮ ਕੀ ਸੀਗੀ ਤੁਹਾਨੂੰ?
ਮੈਨੂੰ ਮੇਰਾ ਬਲੱਡ ਪ੍ਰੈਸ਼ਰ ਔਰ ਕੋਲੇਸਟ੍ਰੋਲ ਹਾਈ ਰਹਿੰਦਾ।
ਅੱਛਾ।
ਤੇ
ਕਿੰਨੇ ਕੁ ਸਮੇਂ ਤੋਂ ਪ੍ਰੋਬਲਮ ਤੁਹਾਨੂੰ ਵੈਸੇ?
ਮੈਨੂੰ ਜੀ ਅਠਾਰਾਂ ਸਾਲ ਤੋਂ ਆ।
ਅੱਛਾ, ਮਤਲਬ ਚੱਲਦਾ ਹੀ ਆ ਰਿਹਾ ਕੰਮ ਹੈ।
ਹਾਂਜੀ, ਮੈਂ ਬਹੁਤ ਦਵਾਈਆਂ ਖਾਧੀਆਂ, ਘੱਟੋ ਘੱਟ ਪੰਦਰਾਂ ਵੀਹ ਲੱਖ ਰੁਪਏ ਦੀ ਮੈਂ ਦਵਾਈ ਖਾ ਲਈ ਆ ਤੇ ਮੈਨੂੰ ਆਰਾਮ ਨਹੀਂ ਆਇਆ। ਇੱਥੋਂ ਮੈਂ ਪੰਦਰਾਂ ਦਿਨ ਮੈਡੀਸਿਨ ਹੁਣ ਲੈ ਕੇ ਗਈ ਆ ਤੇ ਮੈਨੂੰ ਕਾਫੀ ਆਰਾਮ ਆ। ਔਰ ਮੈਂ ਕੈਨੇਡਾ 'ਚ ਰਹਿੰਦੀ ਆ।
ਜੀ।
ਮੈਂ ਉੱਥੇ ਵੀ ਇਲਾਜ ਕਰਾਇਆ, ਨਹੀਂ ਆਰਾਮ ਆਇਆ।
ਨਹੀਂ ਆਇਆ।
ਬਟ ਇਹ ਪੰਦਰਾਂ ਦਿਨ ਦੇ ਵਿੱਚ ਮੈਨੂੰ ਕਾਫੀ ਆਰਾਮ ਆ।
ਕੀ ਨਾ ਤੁਹਾਡਾ ਜੀ?
ਮੇਰੀ ਬਲੋਕਿੰਗ ਸੀ।
ਤੁਹਾਡੀ ਜੀ ਬਲੋਕੇਜ ਸੀਗੀ?
ਹਾਂ, ਸੌ ਪਰਸੈਂਟ।
ਸੌ ਪਰਸੈਂਟ ਬਲੋਕੇਜ ਸੀ?
ਹਾਂਜੀ।
ਡਾਕਟਰ ਨੇ ਤੁਹਾਨੂੰ ਕਿਹਾ ਸੀਗਾ?
ਆਪਰੇਸ਼ਨ ਕਰਾਇਆ ਜੀ।
ਅੱਛਾ, ਤੇ ਇੱਥੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਉਂਦੇ ਨੂੰ?
ਇੱਥੇ ਸਾਲ ਤੋਂ ਉੱਪਰ ਹੋ ਗਿਆ।
ਸੌ ਪਰਸੈਂਟ ਬਲੋਕ ਹੋਵੇ ਤਾਂ ਐਨ ਸਰਦਾਰ ਸਾਹਿਬ ਐਨ ਪੂਰਾ ਐਨ ਟੋਰ ਨਾਲ ਐਨ ਧੱਕੇ ਧੁੱਕੇ ਮਾਰ ਕੇ ਆਉਂਦੇ ਗਾਂਹ ਨੂੰ। ਹੁਣ ਕਿਵੇਂ ਹੋ?
ਹੁਣ ਠੀਕ ਹੈ ਜੀ, ਥੋੜਾ ਹੈ ਜੀ।
ਹਾਂ, ਚਲੋ ਉਹ ਵੀ ਉਹ ਵੀ ਹੋ ਜੂ ਭਲਾ ਕਹਿੰਦੇ ਸੌ ਪਰਸੈਂਟ ਤੋਂ ਘਟ ਗਿਆ ਕੁਝ ਆਪਣਾ?
ਕਾਫੀ ਘਟੇ ਆ ਹੁਣ ਤੇ।
ਅੱਛਾ।
ਹਾਂਜੀ।
ਦਵਾਈਆਂ ਦਵਾਈਆਂ ਨੇ ਘਟ ਗਿਆ ਇਹਨਾਂ ਜਿਹੜੇ ਹੁੰਦੇ ਆ?
ਹਾਂਜੀ ਹਾਂਜੀ।
ਕੋਈ ਟੀਕਾ ਟੂਕਾ ਤਾਂ ਨਹੀਂ ਲਾਉਂਦੇ?
ਨਹੀਂ, ਕੋਈ ਨਹੀਂ ਜੀ।
ਦੱਸ ਦਿਓ।
ਨਹੀਂ ਨਹੀਂ ਨਹੀਂ।
ਸਾਨੂੰ ਵੀ ਅੱਛਾ ਲੱਗਦੀ ਗੱਲਬਾਤ ਕਰ। ਹੋਰ ਕੋਈ ਪਲੀਜ਼, ਮੈਂ ਚਾਹੁੰਦਾ ਕਿ ਮੈਂ ਰਿਵਿਊ ਤੁਹਾਡੇ ਚਾਹੁੰਦਾ ਕਿ ਤੁਸੀਂ ਆਪਣੇ ਅੱਗੇ ਰਿਵਿਊ ਦਿਓ। ਆਹ ਬਾਈ ਜੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਮੈਂ ਅੱਜ ਇੱਥੇ ਪਹਿਲੀ ਵਾਰੀ ਆਇਆ ਦਸੂਏ, ਬਟ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵਾਂ, ਜਿਸ ਤਰ੍ਹਾਂ ਅਸੀਂ ਹੁਣ ਮੈਂ ਬਾਹਰੋਂ ਆਇਆ ਇੰਗਲੈਂਡ ਤੋਂ ਤੇ
ਤੁਸੀਂ ਪਲੀਜ਼ ਇਸ ਗੱਲ ਨੂੰ ਨੋਟ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਹਰ ਇੱਕ ਤੱਕ ਪਹੁੰਚਾ ਦਿਓ ਕਿ ਤੁਹਾਡੀ ਦਵਾਈ ਬਾਹਰ ਵੀ ਪਹੁੰਚਾ- ਇੱਕ ਵਾਰ ਤੁਸੀਂ ਦੱਸ ਦਿਓ ਜੀ ਆਪਣੇ ਵੀ ਬਾਹਰ ਪਹੁੰਚਾ ਦਿਓਗੇ ਜੀ ਦਵਾਈ?
ਬਿਲਕੁਲ, ਬਿਲਕੁਲ,
ਦੇਸੀ ਦਵਾਈ, ਕਿਉਂਕਿ ਕਹਿੰਦੇ ਉਹ ਪੰਗਾ ਜਿਹਾ ਹੁੰਦਾ ਉਹਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਲੈਟਰ ਪੈਡ ਲੱਗਦਾ, ਨਾਲ ਚਲੀ ਜਾਂਦੀ ਹੈ।
ਚੱਲ ਜਾਂਦੀ ਦਵਾਈ ਹੈ ਨਾ?
ਚਲੀ ਜਾਂਦੀ ਹੈ।
ਕਿਉਂਕਿ ਇਹਦੇ ਚ ਤਾਂ ਕੋਈ ਕੈਮੀਕਲ ਕੁਮੀਕਲ ਵਾਲਾ
ਨਹੀਂ ਨਹੀਂ ਨਹੀਂ, ਆਪਣੀ ਹਾਰਟ ਦੀ ਦਵਾਈ, ਆਪਾਂ ਕਿਹੜਾ ਨਸ਼ਾ ਛਡਾਉਣ ਦੀ ਭੇਜਣੀ ਹੈ।
ਮੈਂ ਮੈਂ ਉਹੀ ਗੱਲ ਕਰ ਰਿਹਾ।
ਮੈਂ ਸਰ ਜਾਪਾਨ ਤੋਂ ਆਇਆ ਜੀ ਸਪੈਸ਼ਲ ਇਸੇ ਹੀ ਦਵਾਈ ਨੂੰ ਲੈਣ ਲਈ। ਮੇਰੇ ਨਾ ਇੱਕ ਮਤਲਬ ਨਾੜ ਬਲੌਕ ਆ ਹਾਰਟ ਦੀ ਤੇ ਮੇਰਾ ਟ੍ਰੀਟਮੈਂਟ ਚੱਲਦਾ ਜਾਪਾਨ ਤੋਂ। ਤੇ ਉਹ ਉਸੇ ਕਰਕੇ ਫਿਰ ਮੈਂ ਆਇਆ ਛੁੱਟੀ ਲੈ ਕੇ ਸਪੈਸ਼ਲ ਇਹਨਾਂ ਦੇ ਘਰ ਲਾਵਾਂ।
ਤੁਹਾਡੀ ਕੀ ਉਮਰ ਉਮਰ ਕੀ ਦੱਸ ਸਕਦੇ?
ਉਮਰ ਮੇਰੀ ਚਾਲੀ ਸਾਲ।
ਚਾਲੀ ਸਾਲ ਉਮਰ ਤੁਹਾਡੀ।
ਜੀ ਜੀ।
ਮਰੀਜ਼ ਆ ਦੇਖੋ, ਇਹਨਾਂ ਦੀ ਤਾਂ ਚਲੋ ਚਾਲੀ ਸਾਲ ਦੀ ਉਮਰ ਆ, ਆਪਣੇ ਕੋਲੇ ਦਿੱਲੀ ਚੌਵੀ ਸਾਲ ਦਾ ਮਰੀਜ਼ ਆ, ਲੁਧਿਆਣੇ ਅਠਾਰਾਂ ਸਾਲ ਦਾ ਵੀ ਇੱਕ ਬੱਚਾ ਆਪਣੇ ਕੋਲੇ। ਇਹ ਅੱਜ ਕੱਲ੍ਹ ਜਾਣੀ ਕਿ ਖਾਣ ਪੀਣ ਦੇ ਵਿੱਚ ਹਰ ਚੀਜ਼ ਆਪਾਂ ਕੈਮੀਕਲ ਯੁਕਤ ਹੀ ਲੈ ਰਹੇ ਹਾਂਗੇ।
ਹੂੰ ਜੀ ਜੀ ਜੀ।
ਬੰਦੇ ਨੂੰ ਤੇ- ਜਿਉਣ ਲਈ ਤਿੰਨ ਚੀਜ਼ਾਂ ਚਾਹੀਦੀਆਂ ਨੇ, ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ।
ਉਹ ਮਿਲ ਜਾਣੀ।
ਉਹ ਤਿੰਨੇ ਹੀ ਆਪਣੇ ਪੰਜਾਹ ਪਰਸੈਂਟ ਸੱਤਰ ਪਰਸੈਂਟ ਨਸ਼ਟ ਹੋ ਚੁੱਕੀਆਂ ਨੇ। ਇਹ ਤਾਂ ਸਾਰੀ ਜਿਹੜੇ ਆਪਾਂ ਜਿੰਨੇ ਵੀ ਤੁਰੇ ਫਿਰਦੇ ਆ, ਸਿਰਫ ਰੱਬ ਦੇ ਆਸਰੇ ਹੀ ਦਿਨ ਕੱਢ ਰਹੇ ਆ।
ਮੇਰਾ ਕਾੜਾ ਤੇ ਮੈਡੀਸਨ ਚੱਲਦੀ ਹੈ ਜੀ, ਜੋ ਜੋ ਹੈ ਆਯੁਰਵੈਦਿਕ ਦਵਾਈ ਦਿੰਦੇ ਨੇ।
ਆਯੁਰਵੈਦਿਕ ਦਵਾਈ ਦਿੰਦੇ ਨੇ, ਉਹਦੇ ਨਾਲ ਤੁਹਾਡੀ ਤੁਸੀਂ ਰਿਪੋਰਟਾਂ ਕਰਾਈਆਂ ਸੀਗੀਆਂ ਆਪਣੀਆਂ ਜੀ?
ਹਾਂਜੀ, ਮੈਂ ਦੋ ਵਾਰੀ ਐਂਜੀਓਗ੍ਰਾਫੀ ਕਰਾਈ ਹੈ, ਇੱਕ 'ਚ ਬਲੋਕੇਜ ਸੀ ਪਹਿਲਾਂ, ਦੋ ਬਲੋਕੇਜ ਸੀ, ਹੁਣ ਇੱਕ ਬਲੋਕੇਜ ਰਹਿ ਗਈ ਦੂਜੀ ਵਾਰ।
ਬਲੋਕ ਰਹਿ ਗਈ ਹੈ। ਅਸੀਂ ਦੇਖੀਆਂ ਸੀਗੀਆਂ ਕਿ ਜਦੋਂ ਲੱਤਾਂ ਕਾਲੀਆਂ ਹੋ ਜਾਂਦੀਆਂ ਤੇ ਲੱਤਾਂ ਦੀ ਲੱਤਾਂ ਦੀ ਬਲੋਕੇਜ ਕੀ ਹੁੰਦਾ ਬੇਸਿਕਲੀ?
ਆਹ ਦੇਖੋ, ਇਹਦੀ ਲੱਤਾਂ ਕਾਲੀਆਂ ਹੋ ਗਈਆਂ ਸੀਗੀਆਂ, ਹੁਣ ਤਾਂ ਬਹੁਤ ਠੀਕ ਹੈ।
ਹੂੰ
ਇਹ ਕਾਲੀਆਂ ਹੋ ਗਈਆਂ ਸੀ, ਹੁਣ ਚਿੱਟੀਆਂ ਹੋ ਗਈਆਂ। ਪਹਿਲਾਂ ਅੱਜ ਜਿਵੇਂ ਡੱਬ ਖੜੱਬੀਆਂ ਹੋ ਗਈਆਂ ਨੇ, ਇਹ ਸਾਰੀਆਂ ਕਾਲੀਆਂ ਸੀਗੀਆਂ ਪਹਿਲਾਂ। ਉਹ ਕੀ ਕਹਿੰਦੇ ਨੇ ਵੀ ਗੋਡਿਆਂ ਥੱਲੋਂ ਕੱਟ ਦੋ।
ਕੀ ਲੱਤਾਂ ਕੱਟ ਦਿਓ?
ਹਾਂਜੀ, ਉਹਨਾਂ ਕੋਲੇ ਹੱਲ ਹੀ ਇਹੀ ਆ ਵੀ ਇਹਨਾਂ 'ਚ ਬਲੱਡ ਸਰਕੂਲੇਸ਼ਨ ਘਟ ਗਿਆ, ਵੀ ਇਹਨਾਂ 'ਚ ਹੁਣ ਖੂਨ ਦਾ ਸਰਕਲ ਨਹੀਂ ਹੈਗਾ, ਨਾੜਾਂ ਡੈੱਡ ਹੋ ਗਈਆਂ, ਇਹਨੂੰ ਗੋਡਿਆਂ ਥੱਲੋਂ ਲਾ ਦਿਓ।
ਹੂੰ ਓਹੋ।
ਇਹ ਹੱਲ ਆ ਉਹਨਾਂ ਦੇ ਕੋਲੇ। ਆ ਤੁਹਾਡੇ ਸਾਹਮਣੇ ਆਪਣੇ ਕੋਲੇ ਸੱਤ ਅੱਠ ਮਰੀਜ਼ ਆ ਜਿਹੜੇ ਹ- ਲੱਤਾਂ ਦੀ ਬਲੋਕੇਜ ਵਾਲੇ ਠੀਕ ਹੋਏ, ਬਾਕੀ ਕਈਆਂ ਦੀ ਦਵਾਈ ਚੱਲਦੀ ਆ, ਕਿਉਂਕਿ ਇਹਨਾਂ ਨੂੰ ਢਾਈ ਤਿੰਨ ਮਹੀਨੇ ਬਾਅਦ ਫਰਕ ਆਉਂਦਾ।
ਪਹਿਲਾਂ ਡਾਕਟਰ ਨੇ ਤੁਹਾਨੂੰ ਕੀ ਕਿਹਾ ਸੀਗਾ ਤੇ ਵੈਸਾ ਆਪ ਕਿਹੜੀ ਰਿਵਿਊ ਉਹਨਾਂ ਨੇ ਤੁਹਾਨੂੰ ਦਿੱਤੇ?
ਆਪਰੇਸ਼ਨ ਦਾ ਹੀ ਦਿੱਤਾ ਸੀਗਾ ਕਿ ਆਪਰੇਸ਼ਨ ਕਰਾ ਲਓ।
ਆਪਰੇਸ਼ਨ 'ਚ ਕੀ ਕਰਨਾ ਸੀ ਉਹਨਾਂ ਨੇ?
ਲੱਤਾਂ ਦਾ ਆਪਰੇਸ਼ਨ ਕਰਨਾ ਸੀਗਾ। ਜਿਹੜਾ
ਉਹਦੇ ਵਿੱਚ ਕੀ ਕਰਦੇ ਆ ਨਾ, ਉਹ ਸਲਾਈਆਂ ਮਾਰ ਦਿੰਦੇ ਆ ਬਲੋਕ 'ਚ। ਜ਼ਿਆਦਾਤਰ ਜਿਹੜੇ ਲੱਤਾਂ ਦਾ ਆਪਰੇਸ਼ਨ ਹੁੰਦਾ, ਆਪਣੇ ਕੋਲੇ ਕੇਸ ਹੈਗੇ ਆ ਜਿਨ੍ਹਾਂ ਨੇ ਆਪਰੇਸ਼ਨ ਕਰਾਈ ਵੀ ਆ ਦੋ ਚਾਰ ਮਹੀਨੇ ਪਹਿਲਾਂ, ਉਹ ਸਲਾਈਆਂ ਮਾਰ ਦਿੰਦੇ ਆ। ਉਹ ਥੋੜਾ ਜਿਹਾ ਫਾਰ ਦੀ ਟਾਈਮ ਦੋ ਚਾਰ ਮਹੀਨੇ ਬੰਦੇ ਨੂੰ ਰਾਹਤ ਲੱਗਦੀ, ਉਦੋਂ ਬਾਅਦ ਫੇਰ ਉਹ ਜਿਹੀ ਹੋ ਜਾਂਦੀ।
ਕਿ, ਅ, ਲੋਕ ਕਹਿੰਦੇ ਨੇ ਅਸੀਂ ਹਸਪਤਾਲਾਂ 'ਚ ਜਾਏ ਆ, ਅਸੀਂ ਗੇੜੇ ਵੀ ਕੱਢ ਲਏ, ਅਸੀਂ ਸਟੰਟ ਵੀ ਪਵਾ ਲਏ, ਅਸੀਂ ਸਰਜਰੀਜ਼ ਵੀ ਕਰਵਾ ਲਈਆਂ, ਲੇਕਿਨ ਕਿੰਨਾ ਕੁ ਫਰਕ ਪੈਂਦਾ ਹੈ ਇਹ ਤੁਸੀਂ ਸਾਰੇ ਜਾਣਦੇ ਹੋ। ਲੇਕਿਨ ਆਯੁਰਵੇਦ ਤਰੀਕੇ ਦੇ ਨਾਲ ਕਿਵੇਂ ਇਲਾਜ ਹੁੰਦਾ ਹੈ, ਕਿਵੇਂ ਇਹਨਾਂ ਘੜਿਆਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਅ, ਆਯੁਰਵੈਦਿਕ ਤੇ ਜੜੀ ਬੂਟੀਆਂ ਦੇ ਨਾਲ ਜਿਹੜੀਆਂ ਇਹ ਕਾੜਾ ਤਿਆਰ ਹੁੰਦਾ ਹੈ। ਕਾੜਾ ਇਸ ਸਮੇਂ ਕਹਿ ਲਓ ਕਿ ਚਰਚਾ ਦਾ ਵਿਸ਼ਾ ਬਣਿਆ ਹੋਇਆ ਹਰ ਇੱਕ ਦੇ ਲਈ, ਕਿਉਂਕਿ ਇਹ ਜਿਹੜਾ ਕਾੜਾ ਹੈ, ਕਾੜੇ ਦੀ ਮਸ਼ਹੂਰੀਆਂ ਬਹੁਤ ਹੋ ਗਈਆਂ। ਹਾਲਾਂਕਿ ਬਹੁਤ ਕਮੈਂਟ ਸਾਨੂੰ ਆਉਂਦੇ ਵੀ ਨੇ, ਲੋਕ ਵੀ ਮਿਲਦੇ ਨੇ ਆ ਕੇ ਕਿ ਕੀ ਇਹ ਕਾੜੇ ਦੇ ਵਿੱਚ ਆਖਿਰਕਾਰ ਇਹੋ ਜਿਹਾ ਹੁੰਦਾ ਵੀ ਹੈ ਕਿ ਨਹੀਂ ਹੁੰਦਾ। ਇਹ ਕਾੜਾ ਦੇਖੋ ਤੁਹਾਡੇ ਸਾਹਮਣੇ ਤਿਆਰ ਹੋ ਰਿਹਾ। ਵੈਦ ਸਾਹਿਬ ਸਾਡੇ ਨਾਲ ਖੜੇ ਨੇ ਕਿ ਅ, ਕਿਵੇਂ ਵੈਦ ਸਾਹਿਬ ਇਹ ਕਾੜਾ ਤਿਆਰ ਕਰਦੇ ਨੇ ਲੋਕਾਂ ਦੇ ਸਾਹਮਣੇ। ਆਹ ਦੇਖੋ, ਆਹ ਜੋ ਵੀ ਉਹਨਾਂ ਨੇ ਆਪਣੇ ਤਰੀਕੇ ਨਾਲ ਭਸਵਾ ਜਾਂ ਜਿਹੜੀਆਂ ਜੜੀ ਬੂਟੀਆਂ ਪਾਣੀ ਨੇ। ਇੱਧਰ ਇੱਕ ਵਾਰੀ ਮੈਂ ਕਹਿੰਦਾ ਦਿਖਾਓ ਜੀ ਮਾੜਾ ਕੋਲ ਕਰਕੇ। ਲਾਈਵ ਤੁਸੀਂ ਦੇਖ ਰਹੇ ਹੋ, ਇਸ ਸਮੇਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਜੀ। ਦਸੂਹਾ ਪਹੁੰਚੇ ਆ, ਦਸੂਹਾ ਜਿੱਥੇ ਕਿ ਦਸੂਹੇ ਦੇ ਨਾਲ ਨਾਲ ਤੁਹਾਨੂੰ ਲੁਧਿਆਣਾ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਮਾਨਸਾ ਹੋ ਗਿਆ, ਇਸ ਤੋਂ ਬਾਅਦ ਅੱਗੇ ਦਿੱਲੀ ਤੱਕ ਜਾਣ ਦਾ ਵੀ ਟੀਚਾ ਕਰਨੇ ਸੀ ਰੱਖਦੇ ਕਿ ਦਿੱਲੀ ਵੀ ਅਸੀਂ ਜਾਵਾਂਗੇ।
ਜਿਵੇਂ ਬਿਮਾਰੀਆਂ ਵੱਧ ਗਈਆਂ ਤੇ ਲੋਕਾਂ ਦਾ ਖਾਣ ਪੀਣ ਵਿਗੜਿਆ, ਉਵੇਂ ਉਵੇਂ ਹੁਣ ਬਿਮਾਰੀਆਂ ਦਾ ਸ਼ਿਕਾਰ ਹੋ ਗਏ। ਹੁਣ ਅਸੀਂ ਕੀ ਕਰ ਰਹੇ ਹਾਂ? ਖਾਣ ਪੀਣ ਹੀ ਸੁਧਾਰ ਰਹੇ ਹਾਂ ਲੋਕਾਂ ਦਾ।
ਤੁਸੀਂ ਤੁਸੀਂ ਪਰਹੇਜ਼ ਵੀ ਦੱਸ ਦਿਓ ਕਿ ਪਰਹੇਜ਼ ਵੀ ਕਰਨੇ ਹੈ ਜੀ।
ਮੈਂ ਵੀਡੀਓ 'ਚ ਲੋਕਾਂ ਨੂੰ ਇਹੀ ਕਹਿਣਾ ਵੀ ਜੇ ਤੁਸੀਂ ਪਰਹੇਜ਼ ਨਹੀਂ ਕਰ ਸਕਦੇ, ਸਾਡੇ ਕੋਲੇ ਨਾ ਆਇਆ ਕਰੋ।
ਸਾਡੇ ਕੋਲ ਦਵਾਈ ਲੈਣਾ। ਅੱਛਾ।
ਨਾ ਆਵੋ। ਹਰ ਬੰਦੇ ਨੂੰ ਤੁਸੀਂ ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓ, ਅਸੀਂ ਪਰਹੇਜ਼ਾਂ ਤੇ ਹੀ ਜ਼ੋਰ ਦਿੰਦੇ ਹਾਂ ਵੀ ਯਾਰ ਪਰਹੇਜ਼ ਕਰਨੇ ਆ ਤਾਂ ਠੀਕ ਹੋਣਾ, ਜੇ ਨਹੀਂ ਪਰਹੇਜ਼ ਕਰੇਂਗੇ ਤੁਸੀਂ ਠੀਕ ਨਹੀਂ ਹੋ ਸਕਦੇ, ਚਾਹੇ ਜਿੰਨੀ ਮਰਜ਼ੀ ਦਵਾਈ ਖਾ ਲਓ।
ਹੂੰ ਮੈਂ।